ਰਿਪੋਰਟ ਦਿੱਤੀ ਅੰਗਰੇਜ਼ ਗੌਰਮੈਂਟ ਨੂੰ ਇੰਗਲੈਂਡ ਦੇ ਵਿੱਚ। ਉਹਨਾਂ ਨੇ ਕਿਹਾ ਕਿ ਫਰੁਖਸ਼ੀਅਰ ਬਾਦਸ਼ਾਹ ਦਾ ਹੁਕਮ ਸੀ ਕਿ ਜਿਹੜਾ ਸਿੱਖ ਇਸਲਾਮ ਕਬੂਲ ਕਰੇ, ਉਸ ਨੂੰ ਪੈਸੇ ਦੇ ਕੇ ਪੰਜਾਬ ਨੂੰ ਇੱਜ਼ਤ ਨਾਲ ਤੋਰ ਦਿਓ। ਪਰ ਉਹ ਕਹਿੰਦਾ ਕਿ ਅਸੀਂ ਹੈਰਾਨ ਹਾਂ ਕਿ ਉਹਨਾਂ 740 ਜਾਂ 80 ਸਿੱਖਾਂ ਦੇ ਵਿੱਚੋਂ ਇੱਕ ਵੀ ਸਿੱਖ ਅਜਿਹਾ ਨਹੀਂ ਮਿਲਿਆ ਜਿਸ ਨੇ ਇਸਲਾਮ ਕਬੂਲ ਕੀਤਾ ਹੋਵੇ, ਆਪਣੀ ਜਾਨ ਬਚਾਉਣ ਲਈ ਤਰਲਾ ਲਿਆ ਹੋਵੇ, ਬਲਕਿ ਇੱਕ ਦੂਸਰੇ ਤੋਂ ਵੱਧ ਵੱਧ ਕੇ ਆਪਣੀਆਂ ਧੌਣਾਂ ਮੁੱਢ ਤੇ ਰੱਖਦੇ ਰਹੇ ਤੇ ਗਾਟੇ ਲਵਾਉਂਦੇ ਰਹੇ। ਉਹਨਾਂ ਸ਼ਹੀਦਾਂ ਨੇ ਜਿਹੜੀਆਂ ਥਾਵਾਂ ਤੇ ਸ਼ਹਾਦਤ ਗਾਹਾਂ ਬਣਾਈਆਂ, ਜਿੱਥੇ ਉਹਨਾਂ ਦੇ ਖੂਨ ਡੁੱਲੇ, ਉਹ ਸਾਡੇ ਲਈ ਸ਼ਹਾਦਤ ਗਾਹਾਂ। ਪਰ ਅੱਜ ਬਾਦਲ ਦੇ ਬਛਿੰਦਿਆਂ ਨੇ, ਬਾਦਲ ਦੇ ਲੀਡਰਾਂ ਨੇ ਉਹਨਾਂ ਸ਼ਹਾਦਤ ਗਾਹਾਂ ਨੂੰ ਐਸ਼ ਪ੍ਰਸਤੀ ਦੇ ਅੱਡੇ ਬਣਾ ਛੱਡਿਆ। ਤੁਸੀਂ ਆਪਣੀਆਂ ਅੱਖਾਂ ਸਾਹਮਣੇ ਦੇਖ ਰਹੇ ਹੋ, 55 ਏਕੜ ਦਾ ਫਾਰਮ ਹੈ ਗੁਰਦਾਸ ਨੰਗਲ ਦੀ ਗੜ੍ਹੀ ਦਾ। ਹਰੇਕ ਸਾਲ ਬਜਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਘਾਟਾ ਜਾ ਰਿਹਾ। ਸਾਲਾਂ ਤੋਂ ਮੈਂ ਪਿਛਲੇ ਬਜਟ ਬੜੇ ਦੇਖੇ ਨੇ, ਹਰੇਕ ਸਾਲ 3-4 ਲੱਖ ਰੁਪਈਆ ਘਾਟਾ ਬਜਟ ਜੋ ਹੁੰਦਾ। 55 ਲੱਖ ਦਾ 55 ਏਕੜ ਦਾ ਫਾਰਮ ਹਾਊਸ ਹੈ। ਇਸੇ ਤਰ੍ਹਾਂ 20,000 ਏਕੜ ਜ਼ਮੀਨਾਂ ਨੇ ਜਿਹੜੀਆਂ ਖੇਹ ਖਰਾਬ ਕੀਤੀਆਂ ਨੇ। ਕਦੀ ਸਾਡੇ ਐਕਟ ਦੇ ਵਿੱਚ ਪੁਰਾਤਨ ਸਿੱਖਾਂ ਨੇ ਪ੍ਰਬੰਧਕ ਕਮੇਟੀ ਦੇ ਵਿੱਚ ਕਦੀ ਵੀ ਨਿਲਾਮੀ ਨਹੀਂ ਸੀ ਕੀਤੀ ਜ਼ਮੀਨ ਦੀ, ਪਰ ਇਸ ਸਰਕਾਰ ਨੇ ਨਿਲਾਮੀ ਵੀ ਕੀਤੀ, ਨਿਲਾਮ ਵੀ ਕੀਤੀਆਂ, ਲੀਜ਼ ਤੇ ਵੀ ਦਿੱਤੀਆਂ ਤੇ ਲਈਆਂ ਵੀ ਆਪ ਵੀ। ਇਥੋਂ ਤੱਕ ਕਿ ਚੋਹਲਾ ਸਾਹਿਬ ਦੀ 450 ਏਕੜ ਜ਼ਮੀਨ ਹੈ, ਉਹ ਪਹਿਲਾਂ 4000 ਰੁਪਏ ਨੂੰ ਠੇਕੇ ਤੇ ਦਿੱਤੀ ਰੱਖੀ। ਕੁਝ ਸਮਾਂ ਪਹਿਲਾਂ ਮੈਂ ਬਹੁਤ ਸ਼ੋਰ ਸ਼ਰਾਬਾ ਕੀਤਾ, ਦੁਹਾਈ ਦਿੱਤੀ ਤੇ ਉਹਦਾ 18,000 ਨੂੰ ਏਕੜ ਇਹਨਾਂ ਨੇ ਕੀਤਾ, ਫਿਰ 22,000 ਨੂੰ ਕੀਤਾ ਸ਼ਾਇਦ, ਪਰ ਲਿਆ ਨਹੀਂ। ਮੈਂ ਬੜਾ ਲੰਬਾ ਸਮਾਂ ਪ੍ਰਧਾਨ ਤੋਂ ਜਵਾਬ ਮੰਗਦਾ ਰਿਹਾ ਕਿ ਸਾਨੂੰ ਪਿਛਲੇ 5 ਸਾਲਾਂ ਦੀ ਇਨਕਮ ਦੱਸੀ ਜਾਵੇ ਕੀ ਹੈ, ਪਰ ਉਹਨਾਂ ਨਹੀਂ ਦੱਸੀ। ਮੈਂ ਵੀ ਪੁੱਛਿਆ ਕਿ 1000 ਦੇ ਕਰੀਬ ਦੁਕਾਨ ਹੈ ਗੁਰੂ ਘਰ ਦੀ, ਉਹ ਅਕਾਲੀ ਲੀਡਰਾਂ ਨੇ 100-100 ਰੁਪਏ ਤੇ ਕਿਰਾਏ ਤੇ ਲੈ ਕੇ ਪ੍ਰਬੰਧਕ ਕਮੇਟੀ ਤੋਂ ਅੱਗੇ ਹਜ਼ਾਰ ਹਜ਼ਾਰ ਰੁਪਏ ਕਿਰਾਏ ਨੂੰ ਚੜ੍ਹਾਈ ਹੈ। ਇਹਦਾ ਕੀ ਕਾਰਨ ਹੈ, ਇਹਦਾ ਕੀ ਮਤਲਬ ਹੈ? ਪਰ ਕੋਈ ਜਵਾਬ ਨਹੀਂ ਆਇਆ। ਮੈਂ ਇਹ ਵੀ ਪੁੱਛਿਆ ਥੋੜੇ ਦਿਨ ਪਹਿਲਾਂ ਕਿ ਬਾਦਲ ਦੀ ਜਾਇਦਾਦ ਮੀਰੀ ਪੀਰੀ ਅਕੈਡਮੀ, ਉੱਥੇ ਪ੍ਰਬੰਧਕ ਕਮੇਟੀ ਵੱਲੋਂ 2018 ਤੱਕ 66 ਕਰੋੜ ਰੁਪਈਆ ਲੱਗ ਚੁੱਕਾ। ਉਹਦੇ ਬਾਅਦ 6 ਕਰੋੜ, 8 ਕਰੋੜ, 10 ਕਰੋੜ, ਇਸ ਸਾਲ ਫਿਰ ਇਸ ਐਕਟ, ਇਸ ਜਿਹੜਾ ਬਜਟ ਦੇ ਵਿੱਚ ਵੀ 8 ਕਰੋੜ ਰੁਪਈਆ ਉਹਦੇ ਲਈ ਪਾਸ ਕੀਤਾ ਗਿਆ। ਜਾਇਦਾਦ ਬਾਦਲ ਦੀ, ਪੈਸਾ ਪਾਸ ਹੋ ਰਿਹਾ ਪ੍ਰਬੰਧਕ ਕਮੇਟੀ ਚੋਂ ਕਰੋੜਾਂ ਰੁਪਈਆ, 66 ਕਰੋੜ ਰੁਪਈਆ ਜਿਹੜਾ 18 ਤੋਂ ਪਹਿਲਾਂ ਤੱਕ ਲੱਗ ਚੁੱਕਾ, ਉਹਦੀ ਅਸੀਂ RTI ਪਾ ਕੇ ਬਕਾਇਦਾ ਜਾਣਕਾਰੀ ਲਈ ਆ, ਰਿਟਨ 'ਚ ਸਾਡੇ ਕੋਲ ਮੌਜੂਦ ਹੈ। ਇਹ ਜਿਹੜੀ ਬਰਬਾਦੀ ਆ ਗੁਰੂ ਘਰ ਦੀ, ਇਹ ਅਸੀਂ ਦੇਖਦੇ ਹਾਂ ਕਿ 100 ਸਾਲ ਬਾਅਦ ਸਿੱਖਾਂ ਨੂੰ ਜਦੋਜਹਿਦ ਕਰਨੀ ਪੈਂਦੀ ਹੈ। ਜਿਸ ਤਰ੍ਹਾਂ ਢਾਡੀ ਸਿੰਘਾਂ ਨੇ ਲਛਮਣ ਸਿੰਘ ਧਾਰੋਵਾਲੀ, ਕਰਤਾਰ ਸਿੰਘ ਝੱਬਰ ਦੀ ਦਾਸਤਾਨ ਦੱਸੀ ਹੈ, ਉਹਨਾਂ ਦੀ ਵੀ ਬੜੀ ਵੱਡੀ ਜਦੋਜਹਿਦ ਸੀ ਜਿਸ ਨੇ ਇਹ ਗੁਰੂ ਘਰ ਬਚਾਏ। ਅੱਜ ਤੁਹਾਡੇ ਤੇ ਸਮਾਂ ਆ ਗਿਆ, ਤੁਸੀਂ ਸੁਚੇਤ ਹੋ ਕੇ ਕਦੇ ਪਰਮਾਤਮਾ ਦੇ ਭਗਤ ਸਤਨਾ ਜੀ ਨੇ ਪਰਮਾਤਮਾ ਨੂੰ ਕਿਹਾ, ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ, ਗੂਢ ਬੋਏ ਨੌਕਾ ਮਿਲੇ ਕਹੋ ਕਾਹੇ ਚੜਾਵੋ। ਜਦੋਂ ਡੁੱਬ ਹੀ ਗਏ, ਫਿਰ ਤੁਸੀਂ ਕਿਸ਼ਤੀ ਦਿੱਤੀ, ਫਿਰ ਸੱਚੇ ਪਾਤਸ਼ਾਹ ਕਿਹਨੂੰ ਚੜਾਉਣ ਲਈ ਦਿਓਗੇ? ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲੈ ਸਦਨਾ ਜਨ ਤੋਰਾ। ਗੁਰੂ ਸਾਹਿਬ ਜੀ ਦੀ ਬਾਣੀ 'ਚ ਇਹੀ ਸਵਾਲ ਆਉਂਦਾ ਹੈ ਕਿ ਅਵਸਰ ਲੱਜਾ ਰਾਖ ਲੈ, ਲੱਜਾ ਰੱਖਣ ਦਾ ਅਵਸਰ ਹੈ, ਸਮਾਂ ਹੈ ਤਾਂ ਇਹੀ ਹੈ। ਜਿਸ ਤਰ੍ਹਾਂ ਅਸੀਂ ਇਹ ਸ਼ਬਦ ਪੜ੍ਹ ਰਹੇ ਹਾਂ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਜਿਸ ਨੇ ਯਕੀਨ ਨਾਲ ਮੰਨ ਲਿਆ ਕਿ ਮੇਰੇ ਜੂਝ ਕੇ ਸਫਲਤਾ ਨਾਲ ਸ਼ਹੀਦ ਹੋਣ ਦਾ ਸਮਾਂ ਹੈ ਤੇ ਮਨੁੱਖਾ ਜਨਮ ਹੈ, ਉਹੀ ਮਨੁੱਖੀ ਜ਼ਿੰਦਗੀ ਸਫਲ ਹੈ। ਅਸੀਂ ਆਪਣੇ ਵੱਡਿਆਂ ਦੀਆਂ, ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਦੇਣਾਂ ਨੂੰ ਰੁਲਦੀਆਂ ਦੇਖ ਲਈਏ ਤੇ ਦੇਖ ਕੇ ਚੁੱਪ ਹੋ ਜਾਈਏ, ਇਹ ਆਉਣ ਵਾਲੇ ਭਵਿੱਖ ਲਈ ਸਾਡੇ ਲਈ ਬਹੁਤ ਮਾਰੂ ਸਿੱਧ ਹੋਣਗੀਆਂ। ਸਾਡੀ ਗਰੀਬ ਸ਼੍ਰੇਣੀ ਜਿਹੜੀ ਆ, ਬੱਚੇ ਜਿਹੜੇ ਨੇ ਉਹਨਾਂ ਨੂੰ ਐਜੂਕੇਸ਼ਨ ਨਹੀਂ ਮਿਲ ਰਹੀ। ਐਜੂਕੇਸ਼ਨ ਜਿਹੜੀ ਆ ਇਸ ਕਰਕੇ ਨਹੀਂ ਮਿਲ ਰਹੀ, ਗੁਰਬਤ ਦੇ ਨਾਲ ਜੂਝ ਰਹੀ ਹੈ ਜ਼ਿੰਦਗੀ ਪਿੰਡਾਂ 'ਚ। ਸਾਡੇ 80% ਆਬਾਦੀ ਸਾਡੀ ਪਿੰਡਾਂ 'ਚ ਆ। ਉਹਨਾਂ ਪਿੰਡਾਂ ਦੇ ਵਿੱਚ ਤਕਰੀਬਨ ਈਸਾਈ ਸਕੂਲਾਂ ਦਾ ਬੋਲਬਾਲਾ ਹੈ। ਅਸੀਂ ਮਾਲਵੇ ਚਲੇ ਜਾਈਏ, ਮਾਝੇ ਚਲੇ ਜਾਈਏ, ਦੁਆਬੇ ਚਲੇ ਜਾਈਏ, ਬੜੇ ਵੱਡੇ ਵੱਡੇ ਸਕੂਲ ਨਜ਼ਰ ਆਉਂਦੇ ਨੇ ਸੜਕਾਂ ਤੋਂ ਈਸਾਈ ਭਰਾਵਾਂ ਦੇ। ਉਹਨਾਂ ਦੀ ਮਿਆਰੀ ਵਿੱਦਿਆ, ਵਿੱਦਿਆ ਦੇ ਵਿੱਚੋਂ ਕਮਾਈ ਤੇ ਕਮਾਈ ਦੇ ਵਿੱਚੋਂ ਆਪਣੇ ਧਰਮ ਨੂੰ ਪ੍ਰਫੁੱਲਤ ਕਰਨਾ ਉਹਨਾਂ ਦਾ ਮਿਸ਼ਨ ਹੈ। ਪਰ ਸਾਡੀਆਂ ਬੋਰੀਆਂ ਦੀਆਂ ਬੋਰੀਆਂ ਬਜਟ ਆਉਂਦਾ, ਪੈਸਾ ਆਉਂਦਾ। ਇਸ ਬਜਟ ਦੇ ਵਿੱਚ 125 ਕਰੋੜ ਰੁਪਈਆ ਵਾਧਾ ਹੋਇਆ ਗੋਲਕ ਦਾ ਇਸ ਬਜਟ ਦੇ ਵਿੱਚ, ਪਰ ਅਖੀਰ ਤੇ ਦਿਖਾਇਆ ਘਾਟਾ ਹੀ ਹੈ।
ਪਿਛਲੇ ਸਾਲ ਨਾਲੋਂ 125 ਕਰੋੜ ਰੁਪਈਆ ਜ਼ਿਆਦਾ ਲੋਕਾਂ ਨੇ ਮੱਥਾ ਟੇਕਿਆ, ਪਰ ਦਿਖਾਇਆ ਘੱਟ ਹੀ ਹੈ। ਇਹ ਸਾਡੇ ਗਰੀਬ ਬੱਚਿਆਂ ਤੱਕ ਪੈਸਾ ਨਹੀਂ ਪਹੁੰਚਦਾ। ਇਹ ਟਰੱਕਾਂ ਦੇ ਟਰੱਕ ਪੈਸਾ ਪਿੰਡਾਂ 'ਚ ਵੰਡਿਆ ਜਾਂਦਾ ਜਦੋਂ ਇਲੈਕਸ਼ਨ ਹੁੰਦੇ ਨੇ। ਇਹ ਜਦੋਂ ਕਾਨਫਰੰਸਾਂ ਹੁੰਦੀਆਂ ਨੇ, ਉਦੋਂ ਵੱਡੇ ਵੱਡੇ ਜਿਹੜੇ ਸ਼ਾਮਿਆਨੇ ਲੱਗਦੇ ਨੇ, ਉਹ ਏਅਰ ਕੰਡੀਸ਼ਨ ਲੱਗਦੇ ਨੇ, ਉਹਨਾਂ ਦਾ ਪੈਸਾ ਗੁਰੂ ਘਰ ਤੋਂ ਜਾਂਦਾ। ਜਿਹੜਾ IT cell ਬਣਾ ਕੇ 4-5 ਹਜ਼ਾਰ ਜਾਲੀ ਆਈਡੀਆਂ ਬਣਾ ਕੇ ਕਰੋੜਾਂ ਰੁਪਈਆ ਖਰਚ ਕਰ ਰਿਹਾ ਸੁਖਬੀਰ ਸਾਡੇ ਵਰਗਿਆਂ ਨੂੰ ਬਦਨਾਮ ਕਰਨ ਲਈ, ਉਹ ਪੈਸਾ ਗੁਰੂ ਘਰ ਦਾ। ਇਹ ਗੁਰੂ ਘਰ ਦਾ ਪੈਸਾ ਵਿੱਦਿਆ ਤੇ ਲੱਗਣਾ ਚਾਹੀਦਾ ਸੀ। ਕਮਜ਼ੋਰ ਬੱਚੇ ਜਿਹੜੇ ਨੇ, ਗਰੀਬ ਘਰ ਦੇ ਬੱਚੇ ਨੇ, ਉਹਨਾਂ ਦੀ ਐਜੂਕੇਸ਼ਨ ਲਈ। ਇਹ ਗੁਰੂ ਨਾਨਕ ਸਾਹਿਬ ਦੀ ਸਰਕਾਰ ਇਸੇ ਲਈ ਬਣੀ ਸੀ, ਜਿਹੜੇ ਸਿੱਖ ਦਸਾਂ ਨੌਵਾਂ ਦੀ ਕਿਰਤ ਕਰਨ ਉਹ ਦਸਵੰਧ ਦੇਣ, ਜਿਹੜੇ ਲੋੜਵੰਦ ਨੇ ਉਹਨਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ, ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਐਜੂਕੇਸ਼ਨ ਮਿਲੇ, ਜਿਹੜੇ ਲੋੜਵੰਦ ਇਲਾਜ ਲਈ ਤਰਸਦੇ ਨੇ ਉਹਨਾਂ ਦਾ ਇਲਾਜ ਹੋਵੇ, ਜਿਹੜੇ ਗੁਰੂ ਘਰ ਦੇ ਵਿੱਚ ਯਾਤਰੂ ਬਣ ਕੇ ਜਾਂਦੇ ਨੇ ਉਹਨਾਂ ਨੂੰ ਕਮਰਾ ਮਿਲੇ, ਉਹਨਾਂ ਨੂੰ ਆਪਣੀ ਆਤਮਾ ਨੂੰ ਪਰਮਪਿਤਾ ਪਰਮਾਤਮਾ ਨਾਲ ਮਿਲਾਉਣ ਲਈ ਯੋਗ ਸਮਾਂ ਤੇ ਸਹੂਲਤ ਮਿਲੇ, ਸੁੱਖ ਮਿਲੇ, ਜਿਹਦੀ ਵਜ੍ਹਾ ਨਾਲ ਸਾਡੀ ਇਨਸਾਨੀ ਜ਼ਿੰਦਗੀ ਕਾਮਯਾਬ ਹੋ ਕੇ ਪ੍ਰਮਾਤਮਾ ਦੇ ਦਰ ਤੇ ਜਾਵੇ। ਇਹ ਸੱਚੀ ਸਰਕਾਰ ਦੇ ਗੁਣ ਇਹੀ ਸਨ, ਤਾਂ ਸਾਨੂੰ ਨਹੀਂ ਮਿਲ ਰਹੇ। ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਭਰਾਵਾਂ ਨੂੰ ਬੇਨਤੀ ਆ, ਵੀਰਾਂ ਨੂੰ, ਅਸੀਂ ਸਮਾਂ ਬਹੁਤ ਦੇਖ ਲਿਆ, ਸੁਧਾਰ ਨਹੀਂ ਹੋਇਆ। ਸੁਧਾਰ ਹੁੰਦਾ ਜੇ ਕਿਤੇ ਏਕੀਕਰਨ ਨਾ ਹੋਵੇ ਤਾਕਤ ਦਾ। ਜਦੋਂ ਇੱਕ ਪਰਿਵਾਰ ਮਾਲਕ ਬਣ ਕੇ ਬੈਠ ਜਾਵੇ ਫਿਰ ਸੁਧਾਰ ਨਹੀਂ ਹੋ ਸਕਦਾ, ਫਿਰ ਆਸ ਨਹੀਂ ਰੱਖਣੀ ਚਾਹੀਦੀ। ਅਸੀਂ ਇਸ ਮਾਝੇ ਤੋਂ ਦੇਖੀਏ, ਮੋਹਨ ਸਿੰਘ ਤੁੜ ਵਰਗਿਆਂ ਦੇ ਪਰਿਵਾਰ ਖਤਮ ਹੋ ਗਏ ਰਾਜਨੀਤੀ ਚੋਂ, ਪ੍ਰੇਮ ਸਿੰਘ ਲਾਲਪੁਰਾ ਵਰਗੇ ਇਮਾਨਦਾਰ ਸਿੱਖ ਖਤਮ ਹੋ ਗਏ, ਮੇਜਰ ਸਿੰਘ ਉੱਬੋਕੇ ਵਰਗੇ ਖਤਮ ਹੋ ਗਏ ਤੇ ਕੀਤੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਜਵਾਈ ਨੂੰ ਲਿਆਉਣ ਲਈ। ਇਧਰੋਂ ਮਜੀਠੀਏ ਸਰਦਾਰ ਖਤਮ ਹੋ ਗਏ ਤੇ ਮਜੀਠੀਆ ਲਿਆਉਣ ਲਈ, ਸਾਲਾ ਲਿਆਉਣ ਲਈ ਇਹ ਥਾਂ ਵਿਹਲੀਆਂ ਕਰ ਲਈਆਂ। ਤੋਂ ਵੱਡੇ ਵੱਡੇ ਕੁਲਦੀਪ ਸਿੰਘ ਵਡਾਲਾ, ਸੁਖਜਿੰਦਰ ਸਿੰਘ ਟੌਹੜਾ, ਤਲਵੰਡੀ, ਬਰਨਾਲਾ ਸਭ ਖਤਮ ਕਰ ਦਿੱਤੇ, ਇਸ ਕਰਕੇ ਕਿ ਮੇਰਾ ਹੀ ਘਰ ਰਹੇ, ਮੇਰਾ ਹੀ ਪੁੱਤਰ ਰਾਜ ਕਰੇ। ਪਰ ਇਹ ਕੁਰਬਾਨੀਆਂ ਨਾਲ ਬਣੀ ਕੌਮ ਹੈ। ਇਹਦੇ ਲਈ ਦਸਮ ਪਾਤਸ਼ਾਹ ਨੇ ਆਪਣੇ ਬੱਚਿਆਂ ਦੇ ਸਰੀਰ ਦਾਨ ਦਿੱਤੇ ਨੇ, ਗੁਰਪਿਤਾ ਦਾ ਸਰੀਰ ਦਾਨ ਦਿੱਤਾ, ਮਾਤਾ ਜੀ ਦਾ ਦਿੱਤਾ, ਭੂਆ ਦੇ ਪੁੱਤ, ਮਾਮੇ ਦੇ ਪੁੱਤ ਭੰਗਾਣੀ ਦੇ ਯੁੱਧ 'ਚ ਸ਼ਹੀਦ ਹੋਏ। ਅਸੀਂ ਇਤਿਹਾਸ ਪੜ੍ਹਦੇ ਹਾਂ।
ਭਾਈ ਜੈਤਾ ਜੀ ਵਰਗੇ ਸੂਰਮੇ ਸ਼ਹੀਦ ਹੋਏ, ਜਿਨ੍ਹਾਂ ਨੇ ਲੰਬਾ ਸਮਾਂ ਗੁਰੂ ਘਰ ਦਾ ਸਾਥ ਦਿੱਤਾ। ਅੱਜ ਉਹਨਾਂ ਦੇ ਗਰੀਬ ਬੱਚੇ ਰੁਲਦੇ ਹੋਣ ਤੇ ਅਸੀਂ ਤਮਾਸ਼ਾ ਦੇਖੀਏ, ਠੀਕ ਨਹੀਂ। ਸਾਨੂੰ ਇਹ ਸੁਧਾਰ ਲਿਆਉਣਾ ਪਊਗਾ। ਜੇ ਅਸੀਂ ਸੁਧਾਰ ਲਿਆਉਣਾ ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਐਜ ਸਿੱਖ ਗੁਰੂ ਘਰ ਨੂੰ ਬਚਾਈਏ, ਗੁਰੂ ਨਾਨਕ ਦੀ ਸੋਚ ਨੂੰ ਬਚਾਈਏ। ਗੁਰੂ ਨਾਨਕ ਦੀ ਸੋਚ, ਗੁਰੂ ਸਾਹਿਬ ਜੀ ਦਾ ਫਲਸਫਾ ਜੇ ਅਸੀਂ ਬਚਾ ਲਿਆ ਤੇ ਆਉਣ ਵਾਲੀਆਂ ਕੌਮਾਂ ਸਾਨੂੰ ਦਾਦ ਦੇਣਗੀਆਂ। ਅੱਜ ਢਾਡੀ ਵਾਰਾਂ ਗਾਉਂਦੇ ਨੇ ਲਛਮਣ ਸਿੰਘ ਧਾਰੋਵਾਲੀ ਦਾ ਨਾਂ ਲੈ ਕੇ, ਕਰਤਾਰ ਸਿੰਘ ਝੱਬਰ ਦਾ ਨਾਂ ਲੈ ਕੇ। ਇਸ ਕਰਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਵਾਰਾਂ ਗਾਉਂਦੇ ਹਾਂ, ਕਿਉਂਕਿ ਉਹਨਾਂ ਦੀ ਸ਼ਹਾਦਤ ਨੇ ਸਾਡੀ ਕੌਮ ਨੂੰ ਜ਼ਿੰਦਗੀ ਬਖਸ਼ੀ ਹੈ। ਬੜਾ ਲੰਬਾ ਸਮਾਂ ਠੀਕ ਚੱਲਦੀ ਰਹੀ ਪ੍ਰਬੰਧਕ ਕਮੇਟੀ, ਪਰ ਜਦੋਂ 50 ਸਾਲ ਤੋਂ ਇਹ ਗਲਬਾ ਆਇਆ ਪਰਿਵਾਰ ਦਾ, ਹੌਲੀ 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 ਬਜਟ ਬਹੁਤ ਵੱਧਦਾ ਗਿਆ ਤੇ ਘਾਟਾ ਪੈਂਦਾ ਰਿਹਾ ਗੁਰੂ ਘਰ ਨੂੰ। ਕਿਤੇ ਖਰਚੇ ਦਾ ਕੋਈ ਨਾਂ ਨਿਸ਼ਾਨ ਨਹੀਂ ਮਿਲਦਾ। ਸੰਗਤਾਂ ਬੇਅੰਤ ਸੇਵਾ ਕਰਦੀਆਂ ਨੇ। ਲੰਗਰ ਦੇ ਵਿੱਚ 8000 ਕੁਇੰਟਲ ਕਣਕ ਆਉਂਦੀ ਆ ਹਰ ਸਾਲ, ਜਿਹੜਾ ਰਿਟਨ ਦੇ ਵਿੱਚ ਕਮੇਟੀ 'ਚ ਜਿਹੜਾ ਰਿਕਾਰਡ ਹੈ, 8000 ਕੁਇੰਟਲ ਡੋਨੇਸ਼ਨ ਮਿਲਦੀ ਆਪਾਂ ਨੂੰ ਕਣਕ ਪ੍ਰਬੰਧਕ ਕਮੇਟੀ ਨੂੰ ਜਦੋਂ ਵਾਢੀਆਂ ਹੁੰਦੀਆਂ ਨੇ, ਕਿਉਂਕਿ ਹਰੇਕ ਸਿੱਖ ਜਿਹੜਾ ਉਹ ਆਪਣੀ ਫਸਲ ਵੱਲ ਧਿਆਨ ਕਰਕੇ ਪਰਮਾਤਮਾ ਨੂੰ ਯਾਦ ਕਰਦਾ ਕਿ ਸੱਚੇ ਪਾਤਸ਼ਾਹ ਹਨੇਰੀ ਤੇ ਮੀਂਹ ਤੋਂ ਬਚਾਈ, ਸਾਡੀ ਫਸਲ ਠੀਕ ਠੀਕ ਘਰ ਆਵੇ ਤੇ ਅਸੀਂ ਇੱਕ ਮਣ ਜਾਂ ਇੱਕ ਕੁਇੰਟਲ ਗੁਰੂ ਘਰ 'ਚ ਦਾਨ ਦੇ ਕੇ ਆਵਾਂਗੇ। ਉਹ ਦਿੰਦੇ ਨੇ। ਇਹ ਜਿਹੜੀ ਕਣਕ ਆਉਂਦੀ ਆ ਟਰੱਕਾਂ ਤੇ ਬੱਸਾਂ ਤੇ ਪਿੰਡ ਚੋਂ ਜਦੋਂ ਆਉਂਦੀ, ਸੰਗਤ ਲੈ ਕੇ ਆਉਂਦੀ ਆ ਤੇ ਰਸੀਦ ਕਟਾ ਕੇ ਜਾਂਦੀ ਆ। ਇਹ ਕਣਕ ਜਿਹੜੀ ਆਉਂਦੀ ਇਹਦੀ 8000 ਕੁਇੰਟਲ ਗਿਣਤੀ ਹੈ, ਜਿਹੜੀ ਰੈਗੂਲਰ ਹਰ ਸਾਲ ਦੀ ਤਰ੍ਹਾਂ ਉਹ ਜਦੋਂ ਰਿਕਾਰਡ ਦੇਖੀਏ 8000 ਕੁਇੰਟਲ ਹੀ ਸਾਡੇ ਆਪਣੇ ਜਿਹੜੇ ਫਾਰਮ ਹਾਊਸ ਨੇ ਉਹਨਾਂ ਚ ਆਉਂਦੀ ਹੈ। ਪਰ ਕਿੱਥੇ ਜਾਂਦੀ ਆ ਇਹ ਸਾਨੂੰ ਲੱਗਦਾ ਨਹੀਂ, ਲੱਭਦਾ ਨਹੀਂ ਕੁਛ ਵੀ। ਅਸੀਂ ਦੇਖਦੇ ਹਾਂ ਘਿਓ ਦੇ ਵਿੱਚੋਂ ਹੇਰਾ ਫੇਰੀ, ਘਿਓ ਚੋਂ ਪੈਸਾ ਖਾਧਾ ਜਾ ਰਿਹਾ, ਘਿਓ ਨਕਲੀ ਆ ਰਿਹਾ ਬੜੀ ਦੂਰੋਂ। ਅੱਜ ਮੈਂ ਤੁਹਾਨੂੰ ਕੱਲ੍ਹ 22 ਤਰੀਕ ਨੂੰ ਇੱਥੇ ਜਿੱਥੋਂ ਨਹਿਰ ਦੇ ਲਾਗੇ ਬਟਾਲਾ ਰੋਡ ਤੇ ਜਦੋਂ ਹੰਸਲੀ ਜਿੱਥੋਂ ਨਿਕਲਦੀ ਹੈ, ਉੱਥੇ ਇੱਕ ਕਲੋਨੀ ਆ ਜਿਹੜੀ ਗਰੀਬ ਸਿੱਖਾਂ ਦੇ ਬੜੀ ਜ਼ੋਰ ਨਾਲ ਆਵਾਜ਼ ਦਿੱਤੀ ਉਹਨਾਂ ਨੂੰ ਵੀ ਇੱਥੇ ਥਾਂ ਨਿਲਾਮ ਨਾ ਕਰੋ ਪ੍ਰਬੰਧਕ ਕਮੇਟੀ ਨੂੰ, ਪਰ ਇਹਨਾਂ ਨੋਟਿਸ ਕੱਢ ਦਿੱਤਾ। ਉਹ ਗੁਰੂ ਘਰ ਦੀ ਥਾਂ ਆ, ਉਹਦੇ ਦੋਵੇਂ ਪਾਸੇ ਹੰਸਲੀ ਦੇ ਜਿਹੜੀ ਥਗਾ ਉਹਨੂੰ ਨਿਲਾਮ ਕਰਨ ਲੱਗੇ। ਕਲੋਨੀ ਦੀ ਸੰਗਤ ਕਹਿ ਰਹੀ ਹੈ ਕਿ ਅਸੀਂ ਇੱਥੇ ਵਸਦੇ ਹਾਂ, ਸਾਡੇ ਕੋਲ ਕੋਈ ਗੁਰਦੁਆਰਾ ਨਹੀਂ, ਤੁਸੀਂ ਆਪਣਾ ਹਾਲ ਵੱਡਾ ਕਰ ਦਿਓ ਤਾਂ ਕਿ ਅਸੀਂ ਅਸੀਂ ਮਰਨਾ ਪਰਨਾ ਸਾਡਾ ਸੰਗਤਾਂ ਦਾ ਹੋ ਸਕੇ ਤੇ ਸੰਗਤ ਸੁੱਖ ਲੈ ਸਕੇ। ਪਰ ਇਹ ਕਮੇਟੀ ਨਿਲਾਮ ਕਰਨ ਜਾ ਰਹੀ ਹੈ ਤੇ ਉਹਦੇ ਨਿਲਾਮੀ ਦੇ ਅੱਗੇ ਸੰਗਤ ਜਿਹੜੀ ਆ ਪ੍ਰੋਟੈਸਟ ਕਰਨ ਨੂੰ 22 ਤਰੀਕ ਨੂੰ ਤਿਆਰ ਖੜੀ। ਸਾਡੇ ਗੁਰੂ ਘਰ ਦਾ ਇਹ ਹਾਲ ਹੈ, ਇਹ ਹਸ਼ਰ ਹੈ। ਆਪਾਂ ਨੂੰ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ, ਤੁਸੀਂ ਰਾਜਨੀਤੀ ਜਿਹੜੀ ਪਾਰਟੀ 'ਚ ਮਰਜ਼ੀ ਕਰੋ, ਆਪਾਂ ਧਰਮ ਦੀ ਗੱਲ ਕਰੀਏ, ਸਿਰਫ ਧਰਮ ਦੀ ਗੱਲ ਕਰਕੇ ਧਰਮ ਨੂੰ ਬਚਾਈਏ, ਗੁਰੂ ਦੀ ਸੋਚ ਨੂੰ ਬਚਾਈਏ, ਗੁਰੂ ਦੇ ਫਲਸਫੇ ਨੂੰ ਬਚਾਈਏ, ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਬਚਾਈਏ, ਦਸਮ ਪਾਤਸ਼ਾਹ ਦਾ ਸਿਧਾਂਤ, ਪੰਥ ਤੇ ਗ੍ਰੰਥ ਦਾ ਸਿਧਾਂਤ ਅੱਜ ਜਿਹੜਾ ਖਿਲਵਾੜ ਹੋ ਰਿਹਾ ਉਹਦੇ ਨਾਲ। ਤੁਸੀਂ ਦੇਖੋ, ਸੁਖਬੀਰ ਬਾਦਲ ਨੂੰ ਕੱਢਣ ਲਈ ਪੰਜਾਂ ਨੇ ਬੁਲਾਇਆ, ਉਹ ਪੰਜ ਤੇ ਉਹਦਾ ਵਾਲ ਵਿੰਗਾ ਨਹੀਂ ਕਰ ਸਕੇ, ਪਰ ਉਹਨੇ ਇੱਕ ਦਿਨ 'ਚ ਪੰਜੇ ਕੱਢ ਕੇ ਪਾਸੇ ਮਾਰੇ। ਇਹ ਸਾਡੇ ਗੁਰੂ ਸਾਹਿਬ ਦੇ ਸਿਧਾਂਤ ਨਹੀਂ, ਇਹ ਉਹਨਾਂ ਦਾ ਅਪਮਾਨ ਹੈ। ਇਹ ਅਪਮਾਨ ਮੈਂ 99 ਤੋਂ ਦੇਖ ਰਿਹਾ ਤੇ ਮੈਂ ਦੁਹਾਈ ਦੇ ਰਿਹਾ ਸੰਗਤ ਨੂੰ ਕਿ ਇਹ ਪਰਿਵਾਰ ਸਾਨੂੰ ਲੈ ਕੇ ਬੈਠ ਜਾਊਗਾ, ਇਸ ਤੋਂ ਬਚ ਜਾਓ। ਇਹ ਗੁਰੂ ਦੀ ਪਵਿੱਤਰ ਅਜ਼ਮਤ ਰੋਲ ਕੇ ਜਾਊਗਾ। ਅੱਜ ਇਸ ਤੋਂ ਜ਼ਿਆਦਾ ਹੋਰ ਕੀ ਰੋਲ ਸਕਦੀ ਹੈ? ਗੜਗੱਜ ਵਰਗੇ ਜਿਹੜੇ ਬੈਠੇ ਨੇ ਰਾਤ ਦੇ ਹਨੇਰੇ ਵਿੱਚ, ਜਿੱਥੇ ਗੁਰੂ ਮਹਾਰਾਜ ਦਾ ਸਰੂਪ ਨਹੀਂ, ਜਿੱਥੇ ਹਨੇਰੇ ਦੇ ਵਿੱਚ ਚੋਰਾਂ ਦੀ ਤਰ੍ਹਾਂ ਉਹਨੂੰ ਪੱਗ ਦਿੱਤੀ ਤੇ ਚੋਰਾਂ ਦੀ ਤਰ੍ਹਾਂ ਅੱਜ ਬਿਠਾਇਆ ਉਹਨੂੰ। ਇਸ ਤਰ੍ਹਾਂ ਜਥੇਦਾਰੀਆਂ ਨਹੀਂ ਨਿਭਦੀਆਂ, ਨਾ ਹੀ ਪੰਜ ਪਿਆਰਿਆਂ ਦੀ ਇਹ ਪ੍ਰਥਾ। ਪੰਜ ਸਿੰਘ ਜਿਹੜੇ ਨੇ ਉਹ ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਮ ਜੇ, ਇਹੋ ਜਿਹੀ ਅਵਸਥਾ ਦੇ ਮਾਲਕ ਹੋਣੇ ਚਾਹੀਦੇ। ਫਿਰ ਉਹਨਾਂ ਨੂੰ ਕੋਈ ਹਟਾ ਨਾ ਸਕੇ, ਉਹ ਨੌਕਰ ਨਹੀਂ ਹੋਣੇ ਚਾਹੀਦੇ। ਉਹ ਦਸਮ ਪਾਤਸ਼ਾਹ ਦਾ ਸਰੀਰ ਅਖਵਾਉਂਦੇ ਨੇ। ਦਸਮ ਪਾਤਸ਼ਾਹ ਦਾ ਜਿਹੜਾ ਸਰੀਰ ਆ ਉਹ ਕਿਸੇ ਦਾ ਨੌਕਰ ਨਹੀਂ ਹੋ ਸਕਦਾ। ਸਰਬਲੋਹ ਦੇ ਵਿੱਚ ਦਸਮ ਪਾਤਸ਼ਾਹ ਜੀ ਦੇ ਆਪਣੇ ਬਚਨ ਨੇ, ਗੁਰ ਆਪਨ ਪਉ ਖਾਲਸੇ ਦੀਨਾ, ਦੁਤੀਆ ਰੂਪ ਸਤਿਗੁਰੂ ਗ੍ਰੰਥਾ। ਭਾਈ ਜੈਤਾ ਜੀ ਦੇ ਬਚਨ ਨੇ, ਦਹਿਜਾਮ ਕਾ ਜੇਤਾ ਤੇਜ ਹੁਤੋ, ਗੁਰੂ ਗੋਬਿੰਦ ਸਿੰਘ ਦੇ ਪੰਥ ਸਜਾਇਓ, ਦਹਿ ਜੋਤਨ ਕੀ ਪ੍ਰਭ ਜੋਤ ਲਿਓ, ਉਰ ਪੰਥੇ ਜੀਵਨ ਜੋਤ ਜਗਾਇਓ। ਦਸਾਂ ਪਾਤਸ਼ਾਹੀਆਂ ਦਾ ਤਪ ਤੇਜ ਦੇ ਕੇ ਦਸਮ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਸਨ। ਫਿਰ ਅਕਾਲ ਪੁਰਖ ਨੇ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਲੈ ਕੇ ਉਰ ਪੰਥੇ ਜੀਵਨ ਜੋਤ ਜਗਾਇਓ, ਪੰਥ ਦੇ ਹਿਰਦੇ 'ਚ ਜੀਵਨ ਜੋਤ ਜਗਾਈ। ਤਬ ਤੇ ਖਾਲਸਾ ਅਮਰ ਭਇਓ, ਜਮਕਾਲ ਕਾ ਦੰਭ ਨ ਨੇੜੇ ਆਇਓ। ਇਸ ਤਰ੍ਹਾਂ ਦਾ ਪ੍ਰਭਾਵ ਦਸਮ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਬਖਸ਼ਿਸ਼ ਕੀਤਾ ਸੀ ਤੇ ਕਿਹਾ ਸੀ ਨੰਦੇੜ ਦੇ ਵਿੱਚ ਕਿ ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ, ਪੂਜਾ ਅਕਾਲ ਕੀ ਪਰਚਾ ਸ਼ਬਦ ਕਾ। ਅੱਜ ਜਿਹੜਾ ਉਹ ਖਾਲਸਾ ਜੀ ਦੇ ਦਰਸ਼ਨ ਕਰਨ ਲਈ ਦਸਮ ਪਾਤਸ਼ਾਹ ਨੇ ਹੁਕਮ ਕੀਤਾ ਸੀ, ਜਿਹੜਾ ਦਸਮ ਪਾਤਸ਼ਾਹ ਤੋਂ ਬਾਅਦ ਦਸਮ ਪਾਤਸ਼ਾਹ ਦਾ ਬਣਦਾ ਹਿੱਸਾ ਪ੍ਰਸ਼ਾਦ ਲੈਂਦਾ, ਉਹ ਅੱਜ ਪ੍ਰਕਾਸ਼ ਸਿੰਘ ਬਾਦਲ ਤੇ ਉਹਦੇ ਪਰਿਵਾਰ ਦਾ ਨੌਕਰ ਬਣਿਆ ਬੈਠਾ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬੜੇ ਦਿਨਾਂ ਤੋਂ ਮੈਂ ਦੇਖ ਰਿਹਾ। ਇੱਕ ਲੜਕੀ ਨੇ ਇੰਟਰਵਿਊ ਕਰਦਿਆਂ ਪੁੱਛਿਆ ਬਾਦਲ ਨੂੰ ਕਿ ਤੁਸੀਂ ਰਾਮ ਰਹੀਮ ਨੂੰ ਮਾਫੀ ਦਿੱਤੀ? ਕਹਿੰਦਾ ਨਾ ਜੀ, ਮੈਂ ਕਿੱਥੇ ਦਿੱਤੀ, ਉਹ ਤੇ ਅਕਾਲ ਤਖਤ ਨੇ ਦਿੱਤੀ। ਇਹ ਹੈ ਇਹਨਾਂ ਦਾ ਕਿਰਦਾਰ।
ਹੁਣ ਜਿਹੜਾ ਹਟਾਉਂਦੇ ਆ ਅਕਾਲ ਤਖਤ ਤੋਂ, ਗਿਆਨੀ ਹਟਾਤੇ, ਗਿਆਨੀ ਬਿਠਾਤੇ, ਕਿਹਦਾ ਹੁਕਮ ਹੈ ਸਾਨੂੰ ਨਹੀਂ ਪਤਾ। ਪਰ ਜੇ ਅਸੀਂ ਹੁਣ ਵੀ ਅੱਖਾਂ ਮੀਟ ਕੇ ਬੈਠੇ ਰਹੇ, ਹਉ ਪਰੇ ਕਰ ਕਰ ਛੱਡਿਆ, ਤੇ ਇਹਦੇ ਲਈ ਅਸੀਂ ਜਵਾਬਦੇਹ ਹੋਵਾਂਗੇ। ਮੇਰਾ ਇਹਦੇ ਵਿੱਚ ਕੋਈ ਸਵਾਰਥ ਨਹੀਂ। ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ, ਆਪਾਂ ਮਿਲ ਜੁਲ ਕੇ ਚੰਗੇ ਢੰਗ ਨਾਲ ਇਹ ਧਰਮ ਦੀ ਖੇਡ ਨੂੰ ਗੁਰੂ ਘਰ ਦੇ ਵਿੱਚ ਰਹਿਣ ਦਿਆਂਗੇ। ਇਹ ਤਮਾਸ਼ਬੀਨਾਂ ਦਾ ਅੱਡਾ ਨਾ ਬਣੇ, ਇਹ ਬਾਦਲ ਦੇ ਅਯਾਸ਼ ਲੋਕਾਂ ਦੇ ਅੱਡੇ ਨਾ ਬਣਨ ਸਾਡੇ ਗੁਰਧਾਮ, ਇਹਨੂੰ ਯਕੀਨੀ ਬਣਾਈਏ। ਇਹਦੇ ਲਈ ਜ਼ਰੂਰੀ ਹੈ ਕਿ ਕਿਸੇ ਵੀ ਪਾਰਟੀ ਕੋਲੋਂ, ਕਿਸੇ ਵੀ ਪਾਰਟੀ 'ਚ ਰਹਿੰਦਿਆਂ ਤੁਸੀਂ ਧਰਮ ਦੀ ਵੋਟ ਜਿਹੜੀ ਸਾਨੂੰ ਪੰਥਕ ਅਕਾਲੀ ਲਹਿਰ ਨੂੰ ਦਿਓ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਧਰਮ ਦੀ ਹੀ ਗੱਲ ਕਰਾਂਗੇ, ਸਿਆਸਤ ਨਹੀਂ ਹੋਣ ਦੇਵਾਂਗੇ। ਸਿਆਸਤ ਜਿਹਨੇ ਕਰਨੀ ਉਹ ਬਾਹਰ ਕਰੇ ਗੁਰੂ ਘਰ ਤੋਂ। ਸਾਡੇ ਗੁਰਧਾਮ ਜਿਹੜੇ ਨੇ ਜਾ ਚੁੱਕੇ ਨੇ। ਨੰਦੇੜ ਅੱਜ ਸਾਡੇ ਵੱਸ ਨਹੀਂ। ਨੰਦੇੜ ਦੇ ਵਿੱਚ ਭਾਜਪਾ ਦਾ ਬਣਾਇਆ ਹੋਇਆ, ਉਹਦੀ ਸਰਕਾਰ ਦਾ ਬਣਾਇਆ ਹੋਇਆ ਚੇਅਰਮੈਨ ਕੰਮ ਕਰਦਾ। ਇਸੇ ਤਰ੍ਹਾਂ ਪਟਨਾ ਸਾਹਿਬ, ਇਸੇ ਤਰ੍ਹਾਂ ਦਿੱਲੀ, ਇਸੇ ਤਰ੍ਹਾਂ ਅੱਗੇ ਹਰਿਆਣੇ 'ਚ ਆ ਜਾਓ, ਉੱਥੇ ਤੇ ਅਜੇ ਤੱਕ ਕਮੇਟੀ ਨਹੀਂ ਹੋਣ ਚ ਆਉਣ ਦਿੱਤੀ ਸਰਕਾਰ ਨੇ। ਤੋ ਅਸੀਂ ਇਸ ਗੁਰੂ ਘਰ ਨੂੰ ਜੇ ਸਰਕਾਰ ਕਬਜ਼ਾ ਕਰਕੇ ਤੇ ਆਪਣੀਆਂ ਚੰਮਦੀਆਂ ਚਲਾ ਗਈ ਤੇ ਫਿਰ ਬਹੁਤ ਮਾੜੀ ਗੱਲ ਹੋਊਗੀ। ਇੱਥੇ ਤੇ ਅੰਗਰੇਜ਼ ਨਹੀਂ ਹੱਥ ਪਾ ਸਕੇ, ਜਿਨ੍ਹਾਂ ਨੇ ਐਕਟ ਬਣਾ ਕੇ ਤੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਅਸੀਂ ਕੌਮ ਦੀ ਗਿੱਚੀ ਜਿਹੜੀ ਕਮੇਟੀ ਦੇ ਥਰੂ ਫੜਨੀ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸਾਰੇ ਮਿਲ ਜੁਲ ਕੇ ਧਰਮ ਦੀ ਧੁਜਾ ਨੂੰ ਬਚਾਈਏ। ਅਸੀਂ ਧਰਮ ਦੀ ਧੁਜਾ ਨੂੰ ਬਚਾ ਲਿਆ, ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿੰਦਾ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਮੇਟੀ ਕੀ ਸੀ ਤੇ ਕੀ ਹੋ ਸਕਦਾ ਇੱਥੇ। ਅਸੀਂ ਗਰੀਬ ਬੱਚਿਆਂ ਦੀ ਐਜੂਕੇਸ਼ਨ ਵੱਲ ਧਿਆਨ ਦੇਵਾਂਗੇ। ਸਭ ਤੋਂ ਪਹਿਲਾਂ ਮੀਰੀ ਪੀਰੀ ਦੇ ਤਖਤ ਤੇ ਗੁਰੂ ਦਸਮ ਪਾਤਸ਼ਾਹ ਦਾ ਸਿਧਾਂਤ ਪੰਥ ਤੇ ਗ੍ਰੰਥ ਦਾ, ਵੱਡੇ ਵੱਡੇ ਸਾਡੇ ਜਿਹੜੇ ਬਜ਼ੁਰਗ ਹੋਏ ਨੇ, ਜਿਹੜੇ ਸੱਜਣਾਂ ਨੇ ਸਾਨੂੰ ਰਹਿਤਨਾਮੇ ਦਿੱਤੇ ਨੇ, ਉਹਨਾਂ 'ਚ ਭਾਈ ਦਇਆ ਸਿੰਘ ਜੀ ਪੰਜਾਂ ਪਿਆਰਿਆਂ 'ਚੋਂ ਸ਼੍ਰੋਮਣੀ ਨੇ। ਉਹਨਾਂ ਦੇ ਬਚਨ ਨੇ, ਸ਼੍ਰੀ ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟਿਓ ਪੰਥ ਮਹਾਨ, ਗ੍ਰੰਥ ਪੰਥ ਗੁਰਮਾਨੀਏ ਤਾਰੇ ਸਗਲ ਕੁਲਾਨ। ਅੱਜ ਨਾ ਗ੍ਰੰਥ ਸੁਰੱਖਿਅਤ ਹੈ, ਨਾ ਪੰਥ ਸੁਰੱਖਿਅਤ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਨ ਗਏ, ਮੇਰੇ ਸਾਹਮਣੇ ਭਾਈ ਸਾਹਿਬ ਬੈਠੇ ਨੇ, ਸਤਿਕਾਰ ਕਮੇਟੀਆਂ ਵਾਲੇ ਸਾਰੇ, ਤੇ ਇਹਨਾਂ ਨੇ ਕਈਆਂ ਦੇ ਦਸਤੇ ਲਿਆ ਕੇ ਉਹਨਾਂ ਨੂੰ ਕੁਟਾਪਾ ਚਾੜਿਆ, ਕਈਆਂ ਦੇ ਦਸਤਿਆਂ ਨਾਲ ਲੱਤਾਂ ਬਾਹਾਂ ਤੋੜੀਆਂ, ਤਿੰਨ ਬੀਬੀਆਂ ਵੀ ਹਸਪਤਾਲ 'ਚ ਗਈਆਂ। ਇਹ ਸਵਾਗਤ ਕੀਤਾ ਨਰੈਣੂ ਮਹੰਤ ਦੇ ਵਾਰਸਾਂ ਨੇ, ਜਿਹੜੇ ਅੱਜ ਕਹਿੰਦੇ ਨੇ ਕਿ ਨਹੀਂ ਅਸੀਂ ਆ, ਹੋਰ ਨਹੀਂ ਕੋਈ ਹੋ ਸਕਦਾ। ਇਹਨਾਂ ਨੂੰ ਬੜੇ ਚੰਗੇ ਢੰਗ ਨਾਲ, ਸੁਚੱਜੇ ਢੰਗ ਨਾਲ ਗੁਰੂ ਘਰ ਚੋਂ ਕੱਢ ਕੇ ਗੁਰਮੁਖਾਂ ਨੂੰ ਅੰਦਰ ਭੇਜੀਏ, ਜਿਹੜੇ ਗੁਰਮੁਖ ਗੁਰੂ ਨੂੰ ਸਮਰਪਿਤ ਹੋਣ, ਕਿਸੇ ਲੀਡਰ ਨੂੰ ਸਮਰਪਿਤ ਨਾ ਹੋਣ।
ਗੁਰੂ ਸਾਹਿਬ ਦੀ ਪਵਿੱਤਰ ਅਜ਼ਮਤ ਤੇ ਕੁਰਬਾਨ ਹੋਣ ਵਾਲੇ ਹੋਣ, ਜੇ ਕਿਤੇ ਸਰੀਰ ਦਾ ਦਾਨ ਦੇਣਾ ਪਵੇ ਤੇ ਦੇ ਦੇਵੇ। ਤੋ ਪੰਜ ਪਿਆਰਿਆਂ ਦੀ ਥਾਂ ਤੇ ਉਹੀ ਸਿੱਖ ਆਉਣ ਜਿਨ੍ਹਾਂ ਨੂੰ ਆਪਣੇ ਬੱਚਿਆਂ ਦੀ ਨੌਕਰੀ ਦੀ ਚਿੰਤਾ ਨਾ ਹੋਵੇ, ਜਿਨ੍ਹਾਂ ਨੂੰ ਆਪਣੇ ਪੈਸੇ ਕਮਾਉਣ ਦੀ ਚਿੰਤਾ ਨਾ ਹੋਵੇ, ਜਿਹੜਾ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਸਮਰਪਿਤ ਹੋਣ ਪੂਰੀ ਤਰ੍ਹਾਂ, ਉਹ ਪੰਜ ਸਿੰਘ ਜਿਹੜੇ ਕਿਸੇ ਸੀਐਮ ਤੋਂ, ਕਿਸੇ ਪੀਐਮ ਤੋਂ ਡਰਨ ਨਾ। ਫਿਰ ਗੁਰੂ ਦੀ ਮਰਿਆਦਾ ਲਾਗੂ ਹੁੰਦੀ ਹੈ, ਜਿਹੜੀ ਮਰਿਆਦਾ ਦੇ ਵਿੱਚ ਕੋਈ ਫੈਸਲਾ ਮਿਲਦਾ, ਜਿਹੜੀ ਮਰਿਆਦਾ ਦੇ ਵਿੱਚ ਗੁਰੂ ਘਰ ਸੁਰੱਖਿਅਤ ਰਹਿੰਦਾ। ਤੋ ਅਕਾਲ ਤਖਤ ਬਹੁਤ ਉੱਚੀ ਚੀਜ਼ ਹੈ, ਮੈਂ ਤੁਹਾਨੂੰ ਬਹੁਤ ਵਾਰ-ਵਾਰ ਦੱਸਿਆ, ਅਕਾਲ ਤਖਤ ਬਹੁਤ ਉੱਚੀ ਚੀਜ਼ ਹੈ। ਜੇ ਇੱਥੇ ਪੰਜ ਸਿੰਘ ਸੁਤੰਤਰ ਆ ਕੇ ਬੈਠ ਜਾਣ, ਜਿਹੜੇ ਗੁਰੂ ਨੂੰ ਸਮਰਪਿਤ ਹੋਣ, ਗੁਰੂ ਦੇ ਭੈ ਵਿੱਚ ਹੋਣ, ਗੁਰੂ ਦੀ ਮਰਿਆਦਾ 'ਚ ਚੱਲਣ, ਕਿਸੇ ਦੀ ਪਰਵਾਹ ਨਾ ਕਰਨ, ਹੋਰ ਕਿਸੇ ਦੀ ਮਰਿਆਦਾ ਤੋਂ ਬਾਹਰ ਨਾ ਜਾਣ, ਉਹ ਫਿਰ ਇੱਥੇ ਅਕਾਲ ਤਖਤ ਦੇ ਅੱਗੇ ਕੋਈ ਅੜ ਨਹੀਂ ਸਕਦਾ, ਭਾਵੇਂ ਕਿੰਨਾ ਵੱਡੇ ਤੋਂ ਵੱਡਾ ਤਾਕਤਵਰ ਪੋਲੀਟੀਕਲ ਬੰਦਾ ਹੋਵੇ, ਕੋਈ ਨੇਤਾ ਹੋਵੇ, ਕੋਈ ਸੀਐਮ ਹੋਵੇ, ਕੋਈ ਪੀਐਮ ਹੋਵੇ।